ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਐਂਡ ਤੇ ਦਿਖਾਉਣੀ ਹੈ।
ਪੰਜ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਨੰਬਰ ਹੈ ਆਪਣਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਆ, ਗੱਬਣਾ ਹੀ ਆ ਸਾਰੀਆਂ ਹੀ?
ਹਾਂਜੀ, ਗੱਬਣ ਵੱਛੀ ਵੀ ਜੀ, ਦੂਜੇ ਸੂਏ ਸੂਣੀ ਆ।
ਅੱਜ ਅੱਜ ਸੂਈ ਕੋਈ ਵੀ ਨਹੀਂ ਆ?
ਹਾਂਜੀ ਹਾਂਜੀ, ਬਹੁਤ ਚੰਗੀ ਵੇਖੋ, ਸੂਈ ਇੱਕ ਹੈਗੀ ਏ, ਜਰਸੀ ਆ।
ਇੱਕ ਸੂਈ, ਕੋਈ ਸੂਈ, ਬਾਕੀ ਸਾਰੀਆਂ ਗੱਬਣਾ।
ਹਾਂਜੀ,
ਥਣ ਇਹਦਾ ਚੰਗਾ ਲੱਗਾ ਜਿਹੜਾ ਕਿ।
ਬਹੁਤ ਚੰਗੀ ਵੱਛੀ ਏ। ਹਾਂਜੀ ਹਾਂਜੀ, ਦੇਣਾ ਜੇ ਉਦਾਂ ਇਹਦੇ ਇੱਕ ਤਰੀਕ ਨੂੰ ਪੂਰੇ ਹੋਣੇ ਆ, ਲਾ ਲਾ ਲਓ ਬਾਰਾਂ ਤੇਰਾਂ ਦਿਨ ਲੈ ਜੂਗੀ।
ਠੀਕ ਆ।
ਇਹ ਵੀਹ ਬਾਈ ਕਿਲੋ ਵਾਲੀ ਵੱਛੀ ਆ, ਕੋਈ ਐਵੇਂ ਨਹੀਂ ਮਤਲਬ।
ਠੀਕ ਆ ਜੇ, ਤਿਆਰ ਹੋਣੀ ਆ ਪੂਰੀ ਇਹ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਣੀ ਆ। ਬਸ ਬਸ, ਬਹੁਤ ਵੱਛੀ ਚੰਗੀ ਆ।
ਖੋਲੋ ਹਾਂ ਫਿਰ, ਤੋਰ ਦਈਏ।
ਚਲੋ ਗਰਮੀ ਗੁਰਮੀ ਹਿਸਾਬ ਨਾਲ ਵੀਹ ਬਾਈ ਕਿਲੋ ਦੇਈ ਜਾਊ, ਉਦਾਂ ਤੇ ਵੱਧ ਵੀ ਕੱਢ ਸਕਦੀ ਸਿਆਲ 'ਚ, ਕਿਉਂਕਿ ਕੁਆਲਿਟੀ ਬੜੀ ਆ ਵੱਛੀ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਡਰਦੀ ਆ ਥੋੜਾ।
ਸੂਣ ਤੱਕ ਚੰਗੀ ਤਿਆਰ ਹੋਣੀ ਹੈ ਇਹ ਵੀ। ਹਾਂ, ਦੇਖ ਸਕਦੇ ਚੰਗੇ ਸੋਹਣੇ ਰੰਗ ਰੂਪ ਦੀ ਆ। ਲੈ ਜਾਓ ਵੀਰ ਜੀ। ਆ ਥਣ ਇੱਧਰ ਕਰੀ ਤੁਹਾਨੂੰ ਦਿਖਾ ਦਈਏ। ਆ ਦੇਖ ਸਕਦੇ, ਬਿਲਕੁਲ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਥਣ ਆ ਜਿਹੜੇ ਇਹਦੇ। ਲੈ ਜਾਓ।
ਆ ਗਿਆ ਹਾਂ ਜੀ। ਅੱਛਾ,
ਤੇ ਕਿੰਨਾ ਮੁੱਲ ਆ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ ਵੱਛੀ ਦੇ, ਚਲੋ ਗਰਮੀ ਗੁਰਮੀ ਆ, ਉਦਾਂ ਵੱਛੀ ਇਹੋ ਜਿਹੀ ਪੈਂਹਠ ਦੀ ਵੇਚੀ, ਸੱਤਰ ਦੀਆਂ ਵੇਚੀਆਂ ਵਾ।
ਹਾਂਜੀ। ਹਾਂਜੀ।
ਹੁਣ ਆਪਾਂ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੱਠ ਹਜ਼ਾਰ ਦੀ ਵਿੱਚ ਛੋਟ ਛਾਟ ਕਰ ਦੋਗੇ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਹੈ। ਇੰਨੇ ਸੱਠ ਸੱਠ ਦੀਆਂ ਆਪ ਲੈ ਲਈਦੀਆਂ ਬਾਹਰੋਂ, ਵੱਧ ਵੀ ਲੈ ਲਈਦੀਆਂ, ਵਿੱਚ ਛੋਟ ਦੋ ਹਜ਼ਾਰ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ, ਅਠਵੰਜਾ ਹਜ਼ਾਰ ਦੀ ਦੇ ਦਿਓ।
ਅਠਵੰਜਾ ਹਜ਼ਾਰ ਦੀ ਹਾਂ ਨਾ ਵੱਛੀ ਹੋ ਜੂਗੀ ਜੀ, ਪਰ ਵੱਛੀ ਦਊਗਾ ਨਾ ਕੋਈ ਇਦਾਂ ਦੀ ਅਠਵੰਜਾ ਹਜ਼ਾਰ ਦੀ।
ਠੀਕ ਹੈ। ਠੀਕ ਹੈ। ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਤੇ ਰੰਗ ਰੂਪ ਦੀ ਬੜੀ ਪਿਆਰੀ।
ਹਾਂਜੀ ਹਾਂਜੀ, ਬਹੁਤ ਬਹੁਤ ਹੀ ਚੰਗੀ ਹੈ। ਜੇ ਪੈਂਹਠ ਮੰਗਦੇ, ਪੈਂਹਠ ਦੀ ਵੀ ਵਿਕਦੀ ਵੱਛੀ, ਪਰ ਬਿਲਕੁਲ ਜਾਇਜ਼ ਛੋਟ ਛਾਟ ਵਾਲਾ ਮੁੱਲ ਹੀ ਕੀਤਾ।
ਠੀਕ ਆ। ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਆ ਗਏ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਵੱਛੀ ਵੀ ਜੀ ਬਹੁਤ ਚੰਗੀ ਹੈ, ਜਰਸੀ ਕ੍ਰੋਸ ਆ, ਬਹੁਤ ਚੰਗੀ ਵੱਛੀ ਆ।
ਜਰਸੀ ਕ੍ਰੋਸ ਚ ਆ ਗਈ ਹੈ।
ਇਹ ਵੀ ਠੰਡੀ ਇੰਨੀ ਆ, ਭਾਵੇਂ ਜਿੱਦਾਂ ਮਰਜ਼ੀ ਇਹਦੇ ਥੱਲੇ ਵੀ ਜਿੱਧਰੋਂ ਮਰਜ਼ੀ ਕੋਈ ਆਹ ਵੇਖ ਲਓ।
ਠੀਕ ਆ। ਹਾਂ, ਦੇਖ ਸਕਦੇ ਥਣ ਇਹਦੇ ਕੋਲ ਵੀ ਕਾਫੀ ਪਿਆਰਾ ਜਿਹੜਾ ਲੱਗਾ ਵਾ।
ਹਾਂਜੀ, ਬਹੁਤ ਚੰਗੀ ਵੱਛੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਦੇ ਜੂਗੀ। ਇਹ ਵੀ ਫੁੱਲ ਕੁਆਲਿਟੀ ਆ ਵੱਛੀ ਦੀ।
ਤੋਰੋ ਫਿਰ ਇਹਨੂੰ।
ਥੱਲੇ ਬੰਤਰ ਵੇਖੋ ਹਵਾਨੇ ਦੀ ਬੜੀ ਸੋਹਣੀ।
ਅਜੇ ਤਿਆਰ ਹੋਣੀ ਆ ਪੂਰੀ ਇਹ।
ਹਾਂਜੀ, ਤਿਆਰ ਹੈ, ਜਿਹਨੇ ਵੀ ਦਸ ਬਾਰਾਂ ਦਿਨ ਲੈ ਜਾਣੇ।
ਤੋਰ ਦੋ ਤੋ।
ਖੋਲ।
ਥਣ ਇੱਕ ਵਾਰੀ ਦੋਵੇਂ ਵਿਖਾ ਦਿਓ ਬਹਿ ਕੇ।
ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ। ਲੈ ਜਾਓ। ਬਾਕੀ ਹੈਗੀ ਜਰਸੀ ਕ੍ਰੋਸ ਆ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਵੇਖ ਲਓ, ਕੁਆਲਿਟੀ ਫੁੱਲ ਆ, ਮਤਲਬ ਬੰਤਰ ਵੇਖੋ ਹਵਾਨੇ ਕਿੱਡੀ ਸੋਹਣੀ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ।
ਇੱਕ ਵਾਰੀ ਬਹਿ ਕੇ ਦਿਖਾ ਲਓ ਥਣ ਵੇਖੋ, ਪੀੜੀ ਦੇ ਪਾਏ ਵਾਂਗੂ ਐ ਨੁੱਕਰਾਂ ਤੇ ਲੱਗੇ ਆ ਦੋਵੇਂ, ਕੋਈ ਵਾਧੂ ਫੋੜ ਛਾਂਗ ਨਹੀਂ ਆ, ਇੱਕੋ ਜਿੱਕੇ ਆ ਮਤਲਬ।
ਹਾਂਜੀ ਹਾਂਜੀ। ਹਾਂਜੀ।
ਇਹ ਜਿਹੜੀ ਵੱਛੀ ਆ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ, ਛੋਟ ਵੀ ਜੀ ਪੰਜ ਹਜ਼ਾਰ ਹੀ ਕਰ ਦਾਂਗੇ, ਪੰਜਾਹ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ, ਉਹ 'ਚੋਂ ਛੋਟ ਮਤਲਬ ਆਪਣੀ ਮਰਜ਼ੀ ਨਾਲ ਕਰਾਂਗੇ।
ਬਾਕੀ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ? ਅੱਛਾ। ਠੀਕ ਆ ਠੀਕ ਆ।
ਹਾਂਜੀ ਹਾਂਜੀ, ਸੌ ਕਰਦੇ, ਦੋ ਸੌ ਕਰ ਦਈਏ ਪੰਜ।
ਤੇ ਬਾਕੀ ਹੁਣ ਇੱਕ ਆਹ ਵਾ, ਚੰਗੇ ਕੱਦ ਕਾਠ ਵਾਲੀ ਆ, ਸਾਰੀਆਂ ਤੋਂ ਵੱਡਾ ਕੱਦ ਇਹਦਾ ਹੀ ਆ।
ਇਹ ਵੀ ਜੀ ਇਹ ਵੀ ਵੱਛੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ।
ਅੱਛਾ।
ਠੰਡੀਆਂ ਦੀ ਤੁਸੀਂ ਗੱਲ ਹੀ ਛੱਡ ਦੇਣਾ, ਤੇ ਥਣ ਕੁਆਲਿਟੀ ਦੇ ਇੱਕ ਨੰਬਰ ਆ, ਮਤਲਬ ਦੁੱਧ ਵਾਲੀਆਂ ਵੈੜਾਂ ਤੇ ਠੰਡੀਆਂ ਧੀਰੀਆਂ ਚੰਗੀਆਂ।
ਠੀਕ ਹੈ। ਤੇ ਹੈਗੀ ਇਹ ਵੀ ਜਰਸੀ ਕ੍ਰੋਸ ਹੀ ਆ ਤੇ ਕੱਦ ਕਾਠ ਇਹਦਾ ਐਚ ਐਫ ਗਾਵਾਂ ਤੋਂ ਵੀ ਉੱਚਾ ਵਾ।
ਜਰਸੀ ਕ੍ਰੋਸ ਬਹੁਤ ਚੰਗੀ ਆ, ਕੋਈ ਵੀ ਲੱਤ ਨਹੀਂ ਚੁੱਕੂ ਵੱਛੀ, ਭਾਵੇਂ ਥੱਲਿਓਂ ਲੰਘ ਜਾਓ।
ਤੇ ਖੁੱਲ ਗਿਆ ਫਿਰ ਤੋਰਦੀ ਇਹਨੂੰ।
ਹਾਂਜੀ ਹਾਂਜੀ, ਦੂਜੇ ਸੂਬੇ ਦੇ
ਦੂਸਰਾ ਸੂਆ ਜਿਹੜਾ ਕਿੰਦੇ ਕਿੰਨੇ ਸੂਣਾ ਵਾ। ਕੱਦ ਕਾਠ ਬੜਾ ਉੱਚਾ ਵਾ ਜਿਹੜਾ ਇਹਦਾ।
ਬਹੁਤ ਵੱਡੀ ਵੱਛੀ ਆ, ਕੱਦ ਕੁੱਦ
ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਣੀ ਸੂਣ ਤੱਕ। ਲੈ ਜਾਓ ਜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀ ਜੀ ਵੱਛੀ ਦੇ ਵੀ ਭਾਵੇਂ ਪਚਵੰਜਾ ਸੱਠ ਦੀ ਵੇਚ ਦਈਏ, ਪਰ ਇਹ ਵੱਛੀ ਆ ਪੰਜਾਹ ਹਜ਼ਾਰ ਦੀ ਦੇਣੀ ਆ, ਪੰਜ ਹਜ਼ਾਰ ਮਾਨ ਕਰਨਾ, ਪੰਤਾਲੀ ਹਜ਼ਾਰ ਦੇ ਵਿੱਚ ਛੋਟ ਛਾਟ ਕਰ ਦਾਂਗੇ ਮਤਲਬ।
ਹਾਂਜੀ। ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੇਣੀ।
ਹਾਂ ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ।
ਵੱਛੀ ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਕਰਦੀ, ਛੱਬੀ ਸਤਾਈ ਤਰੀਕ ਨੂੰ ਦਿਨ ਪੂਰੇ ਇਹਦੇ, ਦਸ ਦਿਨ ਲੈ ਜੂਗੇ ਜੀ।
ਠੀਕ ਆ। ਠੀਕ ਆ। ਤੇ ਆਹ ਸੂਈ ਸਵਾਈ ਆ?
ਹਾਂਜੀ, ਇਹ ਸੂਈ ਜੇ ਕੱਲ੍ਹ ਦੀ, ਵੱਛਾ ਦਿੱਤਾ ਜੀ ਇਹਨੇ, ਤੇ ਬਹੁਤ ਹੀ ਜ਼ਿਆਦਾ ਠੰਡੀ ਆ, ਮਤਲਬ ਧਾਰ ਧੂੜੀ ਬੜੀ ਪੋਲੀ ਆ, ਰੂੰ ਵਰਗੀ ਵੇਖੋ ਕਿੱਡੀ ਕਿੱਡੀ ਮੋਟੀ ਧਾਰ, ਉਂਗਲ ਉਂਗਲ ਜਿੱਡੀ।
ਅੱਛਾ, ਠੀਕ ਆ। ਥਣ ਦੇਖ ਸਕਦੇ ਤੇ ਵੀ ਲਾਗੇ ਤੋਂ। ਠੀਕ ਆ, ਤੇ ਥਣ ਵੀ ਪੂਰਾ ਦੂਰ ਦੂਰ ਜਿਹੜਾ ਲੱਗਾ।
ਹਾਂਜੀ, ਮੈਂ ਕਹਿੰਦਾ ਨਜ਼ਾਰੇ ਬੰਨਣ ਵਾਲੀ ਆ, ਨਜ਼ਾਰੇ ਲਊਗੇ ਲੈ ਜਾਓ ਤੇ।
ਠੀਕ ਆ।
ਹਾਂਜੀ, ਚਲੋ ਸਾਂਭਣ ਵਾਲੀ ਵੱਛੀ ਵੱਖਰੀ ਗੱਲ ਆ, ਪਰ ਸਫਾਈਆਂ ਸਫੂਈਆਂ ਬੜੀਆਂ ਵੱਛੀ।
ਹਾਂਜੀ, ਤੇ ਆਹ ਬੱਚਾ ਵੀ ਚਲੋ ਪਲਿਆ ਹੀ ਦਿੱਤਾ ਵੀ ਇਹਨੇ ਆਪਣੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ, ਜਰਸੀ ਕ੍ਰੋਸ ਆ।
ਇਹ ਕਿੰਨਾ ਕੁ ਚਵਾਈ ਜਾ ਦੁੱਧ?
ਦੁੱਧ ਵੀ ਇਹਨੂੰ ਪੰਦਰਾਂ ਸੋਲਾਂ ਕਿਲੋ ਮਸ਼ੀਨ ਦੁੱਧ ਚਵਾਉਣਾ ਚਾਹੀਦਾ ਜੇ ਕੋਈ ਸੇਵਾ ਕਰੇ ਤੇ।
ਠੀਕ ਆ।
ਉਹ ਤਾਂ ਬਾਰਾਂ ਤੇਰਾਂ ਤੇ ਤਰ੍ਹਾਂ ਨਾਰਮਲ ਸੇਵਾ ਤੇ ਚਵਾਈ ਜਾਊਗੀ ਨਾ।
ਠੀਕ ਆ, ਖੋਲੋ ਫਿਰ ਤੋਰ ਦਈਏ ਨਵੇਂ।
ਹਾਂ, ਮਤਲਬ ਦੁੱਧ ਵਾਲੇ ਅੱਖਰ ਇਹਦੇ ਸਾਰੇ।
ਬਾਕੀ ਜੀ ਤਾਜੀ ਸੂਈ ਆ ਬਿਲਕੁਲ
ਹੁਣ ਵੀ ਅੱਠ ਨੌ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਵੱਛੀ।
ਹੈਗੀ। ਇਹ ਵੀ ਜਰਸੀ ਆ ਜਿਹੜੀ।
ਜਰਸੀ ਆ ਵੱਛੀ, ਬਹੁਤ ਜ਼ਿਆਦਾ ਸਫਾਈਆਂ, ਕੋਈ ਵਾਧੂ ਨਾਲ ਥਣ ਨਹੀਂ ਹੈਗਾ।
ਲੈ ਜਾ, ਲੈ ਜਾ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ ਚਲੋ ਲਿੱਸੀ ਆ, ਉਹਦੇ ਸਾਹਮਣੇ ਦਿਖਦੀ ਆ ਸਾਰਿਆਂ ਨੂੰ, ਪਰ ਇਹਦੀਆਂ ਸਫਾਈਆਂ ਤੇ ਮਤਲਬ ਜਿਹਨੂੰ ਲੋੜ ਹੈ ਦੁੱਧ ਦੀ ਇਸ ਟਾਈਮ, ਅੱਖਾਂ ਮੀਟ ਕੇ ਵੱਛੀ ਲੈ ਜੇ, ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ। ਹਾਂਜੀ। ਹਾਂਜੀ।
ਚਲੋ ਰਾਜੀ ਤੇ ਹੋਈ ਜਾਂਦਾ ਜੇ ਸੇਵਾ ਚੰਗੀ ਹੋਏ ਤੇ।
ਹਾਂਜੀ।
ਆਪਾਂ ਉਦਾਂ ਤਾਂ ਭਾਵੇਂ ਵੱਛੀ ਜੇ ਰਾਜੀ ਹੁੰਦੀ ਫਿਰ ਤੇ ਪੰਜਾਹ ਪਚਵੰਜਾ ਦੀ ਵੇਚ ਦਿੰਦੇ, ਇੱਕ ਜਰਸੀ ਕ੍ਰੋਸ ਆ।
ਹਾਂਜੀ।
ਹੁਣ ਆਪਾਂ ਜਿਹੜੀ ਵੱਛੀ ਹਾਂ ਨਾ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਮਾਨ ਤਾਨ ਮਤਲਬ ਛੋਟ ਛਾਟ ਹੋ ਜਾਊ।
ਚਾਲੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਮੱਝ ਇੱਕ ਰਹਿ ਗਈ, ਉਹ ਵੀ ਦਿਖਾ ਦਈਏ।
ਹਾਂ, ਮੱਝ ਇੱਕ ਹੈਗੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਇਹ ਐਵੇਂ ਕਹਾਂ ਤੇਰਾਂ ਕੁ ਲੀਟਰ ਦਿੰਦੀ ਆ, ਤੇ ਹੈ ਇਹਨੂੰ ਮਹੀਨਾ ਛੇਵਾਂ ਚੱਲ ਮਤਲਬ ਲੱਗਾ ਜੇ, ਸਾਢੇ ਪੰਜ ਹੋ ਗਏ ਆ, ਛੇਵਾਂ ਹੀ ਚੱਲਣ ਡਿਆ ਜੇ।
ਅੱਛਾ। ਅੱਛਾ, ਠੀਕ ਆ।
ਤੇ ਡਰਾਈ ਆ ਹੁਣ ਦੁੱਧ ਤੋਂ, ਥਣ ਪਾਸ ਕਰਾ ਦਾਂਗੇ, ਥਣ ਪਾਸ ਕਰਾਉਣ ਦਾ ਮਤਲਬ ਦੁੱਧ ਹੈਗਾ।
ਠੀਕ ਆ।
ਹਾਂਜੀ ਹਾਂਜੀ, ਬਾਕੀ ਤਿੰਨ ਥਣ ਆਏ ਤਿੰਨ।
ਇੱਕ ਥਣ ਮਗਰਲਾ ਨਹੀਂ ਚੱਲਦਾ।
ਹਾਂਜੀ ਹਾਂਜੀ, ਮਗਰਲਾ ਉਹ ਚੱਲਦਾ ਨਹੀਂ ਮਤਲਬ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਤੇ ਹਾਂਜੀ, ਵੇਖ ਲਓ, ਬਾਕੀ ਬੇਭਾਅ ਪਰਤੇ ਨਾ ਦੇਵਾਂਗੇ, ਤੇ ਜਿਹੜਾ ਕੋਈ ਸਾਂਭ ਲੂੰਗਾ ਦੁੱਧ ਚੰਗਾ ਡੇਅਰੀ 'ਚ ਪਾਉਣੀ ਹੋਏ ਜਾਂ ਕਿਸੇ ਨੇ ਮਤਲਬ ਉੱਦਾਂ ਘਰ ਵਾਸਤੇ ਰੱਖਣੀ ਹੋਏ, ਥੋੜੇ ਪੈਸੇ ਚੰਗੇ ਦੁੱਧ ਵਾਲੀ ਮੱਝ ਮਿਲ ਜਾਂਦੀ।
ਬਾਕੀ ਇਹ ਆ ਕਿ ਚੰਗੇ ਵੱਡੇ ਕੱਦ ਕਾਠ ਆ, ਚੰਗੇ ਬੋਡੀ ਸਟਰਕਚਰ ਦੀ ਆ। ਠੀਕ ਆ। ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਤੇ ਇਹਦਾ ਇੱਕ ਮਗਰਲਾ ਥਣ ਨਹੀਂ ਚੱਲਦਾ ਮਿਆਨੀ ਵਾਲੇ ਪਾਸੇ ਤੋਂ। ਲੈ ਜਾਓ।
ਬਾਕੀ ਇਹ ਘਰ ਦੀ ਮੱਝ ਆ ਵੀਰ ਜੀ ਉਹਨਾਂ ਦੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਵਜਨ ਵੁਜਨ ਹਿਸਾਬ ਨਾਲ ਵੇਖ ਲਓ ਮੱਝ ਕਿੱਡੀ ਆ।
ਹਾਂਜੀ।
ਐਡੀ ਮਤਲਬ ਚਾਰ ਥਣ ਹੋਣ ਤੇ ਡੇਢ ਲੱਖ ਦੀ ਵੀ ਆਉਂਦੀਆਂ ਨੇ।
ਹਾਂਜੀ।
ਤੇ ਆਪਾਂ ਜਿਹੜੀ ਇਹ ਹਾਂ ਨਾ ਵਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਤੇ ਬਾਕੀ ਜੇ ਕੋਈ ਸੂਆ ਪੀ ਕੇ ਮੈਂ ਚਾਲੀ ਹਜ਼ਾਰ ਦੀ ਫੇਰ ਵੀ ਰੱਖ ਲੂੰ, ਹੁਣੇ ਭਾਵੇਂ ਹਜ਼ਾਰ ਰੁਪਈਆ ਮੇਰੇ ਕੋਲ ਸਾਈ ਰੱਖ ਲੇ, ਚਾਲੀ ਹਜ਼ਾਰ ਦੀ ਮੈਂ ਫੰਡਰ ਰੱਖ ਲੂੰਗਾ।
ਅੱਛਾ।
ਦੁੱਧ ਡਰ- ਮਤਲਬ ਨਾ ਬਣੀ ਹੋਈ ਅੱਗੇ ਨਾ ਉੱਦਾਂ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਸੂਆ ਪੀ ਕੇ ਤੇ ਹੁਣ ਆਪਾਂ ਜਿਹੜੀ ਇਹ ਮੱਝ ਪੰਜਾਹ ਹਜ਼ਾਰ ਦੀ ਖਾਵਾਂਗੇ।
ਪੰਜਾਹ ਹਜ਼ਾਰ ਦੀ।
ਆਉਂਦਾ ਕੋਈ ਨਹੀਂ ਪੰਜਾਹ ਹਜ਼ਾਰ ਦਾ, ਮੱਝ ਵੱਡੀ ਆ, ਜੇ ਕਿਸੇ ਨੂੰ ਥਣ ਨਾਲ ਕੋਈ ਮਤਲਬ ਨਹੀਂ ਹੈਗਾ, ਦੁੱਧ ਵਾਲਾ ਬੰਦਾ ਉਹ ਲੈ ਲੇ, ਕੋਈ ਮਤਲਬ ਨਜ਼ਾਰੇ ਬੰਨੀ ਜਾਓ ਦੁੱਧ ਦੇ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਹੈ ਕਿ ਜੇ ਥਣ ਪੂਰਾ ਹੁੰਦਾ ਸਹੀ ਤੇ ਫਿਰ ਡਬਲ ਹੋ ਜਾਣਾ ਸੀ ਕੰਮ।
ਹਾਂਜੀ ਹਾਂਜੀ, ਫੇਰ ਤੇ ਤੁਹਾਨੂੰ ਪਤਾ ਹੀ ਆ, ਉਹ ਤੇ ਅਗਲੇ ਨੂੰ ਵੀ ਪਤਾ ਵਾ। ਹਾਂ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆ ਕੇ ਤਸੱਲੀ ਕਰੋ ਆਪਣੀ।
ਤੇ ਤਸੱਲੀ ਕਰਕੇ ਨਾ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਕਰੋ।
ਹਾਂਜੀ ਹਾਂਜੀ, ਬਾਕੀ ਜੇ ਆਨਲਾਈਨ ਘਲਾਵਾਂਗੇ ਤੇ ਤਸੱਲੀ ਤੇ ਕਰਾਵਾਂਗੇ।
ਬਾਕੀ ਇੱਕੋ ਹੀ ਸੂਈ ਸਵਾਈ ਹੈ, ਬਾਕੀ ਸਾਰੀਆਂ ਗੱਭਣਾਂ। ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।